ਜਿਹੜਾ ਟਰੈਕਟਰ ਦਾ ਰੇਟ ਆ ਕੰਪਨੀ ਵੱਲੋਂ, ਉਹ ਨੌ ਲੱਖ ਪੱਚੀ ਹਜ਼ਾਰ ਰੁਪਿਆ ਟਰੈਕਟਰ ਦਾ ਰੇਟ ਆ। ਬਾਕੀ ਜਿਹੜੇ ਆਪਣੇ ਸਬਸਕ੍ਰਾਈਬਰ ਨੇ, ਆਪਣੇ ਵਿਊਅਰ ਨੇ ਦੇਖਣ ਵਾਲੇ, ਉਹਨਾਂ ਲਈ ਇੱਕ ਇਹ ਬੜੀ ਖੁਸ਼ਖਬਰੀ ਹੈ ਵੀ ਜੇਕਰ ਤੁਸੀਂ ਆਪਣੇ ਚੈਨਲ ਦੇ ਥਰੂ ਆਪਣੇ ਨਾਲ ਸੰਪਰਕ ਕਰਕੇ ਤੁਸੀਂ ਆ ਕੇ ਇਹ ਟਰੈਕਟਰ ਲਿਜਾਂਦੇ ਹੋ, ਤਾਂ ਆਪਾਂ ਤੁਹਾਨੂੰ ਤੀਹ ਤੋਂ ਚਾਲੀ ਹਜ਼ਾਰ ਦਾ ਡਿਸਕਾਊਂਟ ਆਪਾਂ ਤੁਹਾਨੂੰ ਦਵਾ ਦਾਂਗੇ। ਐਨ ਜੀ ਆਟੋਮੋਬਾਈਲ ਪਟਿਆਲਾ ਤੇ ਆ ਕੇ ਆਪਣਾ ਉਰੇ ਸਰਦਾਰ ਦਲਜੀਤ ਸਿੰਘ ਜੀ ਨੇ, ਇਹਨਾਂ ਦੀ ਇਹ ਏਜੰਸੀ ਹੈ, ਤੁਸੀਂ ਇਹਨਾਂ ਨਾਲ ਸਾਡੀ ਗੱਲ ਕਰਵਾ ਕੇ ਪੈਂਤੀ ਤੋਂ ਚਾਲੀ ਪਰਸੈਂਟ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਡਿਸਕਾਊਂਟ ਲਿਜਾ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਇਹੋ ਜਿਹਾ ਟਰੈਕਟਰ ਦਿਖਾਉਣਾ ਹੈ ਜਿਹੜੀ ਕੰਪਨੀ ਤੁਹਾਨੂੰ ਪਤਾ ਟਰੈਕਟਰ ਬਣਾਉਣ ਦੇ ਵਿੱਚ ਕਿੰਗ ਕਾਫੀ, ਉਹਨਾਂ ਦੇ ਨਾਮ ਬਾਸਾਤਾ ਥੋੜ੍ਹੇ ਟਰੈਕਟਰਾਂ ਦੇ ਬਣਾਉਣ ਦੇ ਵਿੱਚ, ਪਰ ਹੁਣ ਕੰਪਨੀ ਆਪਣੇ ਬੜੇ ਟਰੈਕਟਰ ਮਾਰਕੀਟ ਦੇ ਵਿੱਚ ਲੈ ਕੇ ਆ ਚੁੱਕੀ ਹੈ। Four wheel tractor, Eicher tractor company ਦਾ ਟਰੈਕਟਰ ਆ। ਅੱਜ ਆਪਾਂ ਤੁਹਾਨੂੰ ਦੋ ਸੌ ਬਿਆਲੀ ਜਾਂ ਦੋ ਸੌ ਇਕਤਾਲੀ ਦੀ ਗੱਲ ਨਹੀਂ ਕਰ ਰਹੇ, ਅੱਜ ਆਪਾਂ ਤੁਹਾਨੂੰ ਦਿਖਾਉਣਾ, ਇੱਧਰ ਦੇਖੋ ਜੀ ਖੜੇ ਆ ਪ੍ਰਾਈਮਾ ਜੀ ਥ੍ਰੀ ਪੰਜ ਸੌ ਇਕਵੰਜਾ ਐਸਰ। ਇਹਦਾ ਆਪਾਂ ਰਿਵਿਊ ਕਰਨਾ ਹੈ ਆਪਣੇ ਚੈਨਲ ਤੇ। ਇਹ ਟਰੈਕਟਰ ਵੈਸੇ ਤਾਂ ਕਾਫੀ ਟਾਈਮ ਹੋ ਗਿਆ ਲਾਂਚ ਹੋਏ ਨੂੰ, ਪਰ ਇਹ ਹੁਣ ਥ੍ਰੀ ਸਪੀਡ ਦੇ ਵਿੱਚ ਲਾਂਚ ਕਰਿਆ। ਪਹਿਲਾਂ ਆਪਾਂ ਨੂੰ ਏਜੰਸੀ ਤੇ ਇਹ ਅਵੇਲੇਬਲ ਨਹੀਂ ਮਿਲਿਆ ਹੈਗਾ ਕਿਤੇ, ਆਪਣੇ ਨਵੇਂ ਲਾਉਣ ਜਿਹੜੀਆਂ ਏਜੰਸੀਆਂ ਪੈਂਦੀਆਂ ਨੇ, ਤਾਂ ਕਰਕੇ ਆਪਾਂ ਇਹਦਾ ਪਹਿਲਾਂ ਰਿਵਿਊ ਨਹੀਂ ਕਰ ਸਕੇ। ਹੁਣ ਆਪਾਂ ਨੂੰ ਇਹ ਅਵੇਲੇਬਲ ਮਿਲਿਆ ਤੇ ਆਪਾਂ ਅੱਜ ਦੇ ਰਿਵਿਊ ਦੇ ਵਿੱਚ ਤੁਹਾਨੂੰ ਇਹਦੀ ਬਰੀਕੀ ਨਾਲ ਥੋੜ੍ਹੀ ਤੋਂ ਥੋੜ੍ਹੀ ਤੇ ਬੜੀ ਤੋਂ ਬੜੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਟਰੈਕਟਰ ਦੇ, ਜਿਹਨੂੰ ਆਪਾਂ ਹਾਰਟ ਕਹਿੰਦੇ ਨੇ, ਦਿਲ ਟਰੈਕਟਰ ਦਾ, ਇਹਦੇ ਇੰਜਣ ਬਾਰੇ। ਟਰੈਕਟਰ ਜਿਹੜਾ ਜੀ ਤਿੰਨ ਸਿਲੰਡਰ ਇਨਲਾਈਨ ਮੈਕੋ ਦੇ ਪੰਪ ਦੇ ਵਿੱਚ ਪੰਜਾਹ ਐਚ ਪੀ ਦੇ ਵਿਦਆਊਟ ਟਰਬੋ ਤੇਤੀ ਸੌ ਸੀਸੀ ਦੇ ਦਮਦਾਰ ਇੰਜਣ ਦੇ ਵਿੱਚ, ਪਾਵਰਫੁਲ ਦੇ ਇੰਜਣ ਦੇ ਵਿੱਚ ਆਪਾਂ ਨੂੰ ਟਰੈਕਟਰ ਦੇਖਣ ਨੂੰ ਮਿਲਦਾ ਹੈ। ਤੇ ਇਹ ਇੰਜਣ ਨੂੰ ਤੁਹਾਨੂੰ ਮੈਂ ਚੱਕ ਕੇ ਦਿਖਾ ਦੇਣਾ, ਤੁਹਾਨੂੰ ਮੂਹਰੇ ਤੋਂ ਸੋ ਵੀ ਬੰਦਾ ਵਿੱਚੋਂ ਇੰਜਣ ਹੈ ਕਿਹੋ ਜਿਹਾ। ਤੇ ਸਭ ਤੋਂ ਬੜੀ ਗੱਲ, ਸਿੰਗਲ ਬੋਨਟ ਦੇ ਵਿੱਚ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਸਿੰਗਲ ਬੋਨਟ ਦੇ ਵਿੱਚ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜਾ ਨਵਾਂ ਟ੍ਰੈਂਡ, ਹਰ ਕੰਪਨੀ, ਜਿੰਨੇ ਵੀ ਕੰਪਨੀਆਂ ਨੇ, ਤਾਂ ਉਹਨਾਂ ਦਾ ਧਿਆਨ ਆਪਣਾ ਸਿੰਗਲ ਬੋਨਟ ਟਰੈਕਟਰ ਤੇ ਆ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਟਰੈਕਟਰ ਹੀਟ ਗਰਮ ਘੱਟ ਹੁੰਦੇ ਨੇ, ਜਿਹੜੀ ਹਵਾ ਹੈ ਆਪਣੇ ਪੱਖੇ ਦੀ ਉਹ ਵਿੱਚੇ ਰਹਿੰਦੀ ਹੈ। ਟਰੈਕਟਰ ਦੀ ਆਪਾਂ ਨੂੰ ਸੋਹ ਨੂੰ ਚੱਕਣ ਵਾਸਤੇ ਦੋ ਹਾਈਡ੍ਰੋਲਿਕ ਪੰਪ ਦਿੱਤੇ ਜਾਂਦੇ ਨੇ, ਆ ਦੇਖ ਸਕਦੇ ਹੋ। ਤੇ ਇਹਦੇ ਉੱਪਰ ਆਪਾਂ ਨੂੰ ਤੇਲ ਵਾਲਾ ਏਅਰ ਕਲੀਨਰ ਦੇਖਣ ਨੂੰ ਮਿਲੂਗਾ ਜੀ, ਆਹ ਦੇਖ ਸਕਦੇ ਹੋ। ਔਰ ਐਲੂਮੀਨੀਅਮ ਦਾ ਇਹਦੇ ਪਰ ਆਪਾਂ ਨੂੰ ਬੜਾ ਰੇਡੀਏਟਰ ਦੇਖਣ ਨੂੰ ਮਿਲਦਾ, ਦੇਖ ਸਕਦੇ ਹੋ। ਤੇ ਅੰਦਰ ਵੀ ਕਾਫੀ ਬੜਾ ਫੈਨ ਆਪਣਾ ਇੰਜਣ ਨੂੰ ਠੰਡਾ ਕਰਨ ਵਾਸਤੇ ਕੰਪਨੀ ਵੱਲੋਂ ਦਿੱਤਾ ਜਾਂਦਾ ਜੀ। ਮਾਈਕਰੋ ਬਾਕਸ ਦਾ ਪੰਪ ਇਹਦੇ ਪਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤਿੰਨ ਸਿਲੰਡਰ ਇੰਜਣ ਆ ਆਪਣਾ, ਤੁਸੀਂ ਇੰਜਣ ਚੈੱਕ ਕਰ ਸਕਦੇ ਹੋ। ਤੇਤੀ ਸੌ ਸੀਸੀ ਦੇ ਵਿੱਚ ਇੰਜਣ ਹੈਗਾ ਜੀ ਇਹ ਪੰਜਾਹ ਪਾਵਰਾਂ ਦਾ। ਤੇ ਫੋਰ ਵੀਲ ਦੇ ਵਿੱਚ ਟਰੈਕਟਰ ਆਇਆ ਇਹ, ਜਿਹਦੇ ਪਰ ਆਪਾਂ ਨੂੰ ਅੱਠ ਤਿੰਨ ਵੀਹ ਦੇ ਮੁਰਲੇ ਟਾਇਰ ਐਮ ਆਰ ਐਫ ਕੰਪਨੀ ਦੇ ਦਿੱਤੇ ਜਾਂਦੇ ਨੇ। ਪਿਛਲੇ ਟਾਇਰ ਹੈਗੇ ਨੇ ਚੌਦਾਂ ਨੌ ਅਠਾਈ ਦੇ, ਤੁਸੀਂ ਦੇਖ ਸਕਦੇ ਹੋ ਆਪਣਾ ਚੌਦਾਂ ਨੌ ਅਠਾਈ ਦੇ ਪਿਛਲੇ ਟਾਇਰ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਪਰੋਂ। ਸਭ ਤੋਂ ਮੈਂ ਪਹਿਲਾਂ ਦੱਸ ਦਵਾਂ, ਟਰੈਕਟਰ ਦੇ ਵਿੱਚ ਆਪਾਂ ਨੂੰ ਸਤਵੰਜਾ ਲੀਟਰ ਦਾ ਹਾਈ ਕਪੈਸਿਟੀ ਦਾ ਡੀਜ਼ਲ ਟੈਂਕ ਦਿੱਤਾ ਜਾਂਦਾ ਹੈ, ਤਾਂ ਕਿ ਤੁਹਾਨੂੰ ਪਤਾ ਵੀ ਜਿਹੜਾ ਇਹ ਟਰੈਕਟਰ ਆ, ਇਹ ਪੰਜਾਹ ਤੋਂ ਪਚਵੰਜਾ ਐਚ ਪੀ ਕੈਟੇਗਰੀ ਦਾ ਟਰੈਕਟਰ ਆ ਆਪਣਾ। ਇਹ ਤੁਹਾਨੂੰ ਪਤਾ ਬੜੇ ਕੰਮਾਂ ਵਾਸਤੇ ਵੀ ਆਪਾਂ ਇਹਨੂੰ ਜਿਵੇਂ ਰੇਪਰ ਚਲਾਉਣਾ ਤੋਂ ਰੀਪਰ ਵੀ ਆਪਾਂ ਚਲਾ ਸਕਦੇ ਹਾਂ ਇਹਦੇ ਪਰ। ਹੋਰ ਹਲ ਹੈਰੋਂ ਫੋਰ ਵੀਲ ਦੇ ਵਿੱਚ ਤੁਹਾਨੂੰ ਪਤਾ ਆਪਾਂ ਹੱਥ ਦਾ ਬੜਾ ਕੰਮ ਲੈ ਸਕਦੇ ਹਾਂ। ਇਸ ਲਈ ਕੰਪਨੀ ਦੇ ਉੱਪਰ ਆਪਾਂ ਨੂੰ ਸਤਵੰਜਾ ਲੀਟਰ ਦਾ ਫਿਊਲ ਟੈਂਕ ਦਿੱਤਾ ਗਿਆ ਹੈ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦਾ ਹੁਣ ਉੱਪਰ ਚੜ੍ਹ ਕੇ ਡੈਸ਼ਬੋਰਡ, ਜਿਹਨੂੰ ਆਪਾਂ ਇੰਸਟਰੂਮੈਂਟ ਕਲਸਟਰ ਕਹਿ ਦਿੰਦੇ ਆ। ਤੇ ਤੁਸੀਂ ਸਭ ਤੋਂ ਪਹਿਲਾਂ ਵੀ ਐਂ ਦੇਖੋ ਵੀ ਹੈ ਕਿੰਨਾ ਸ਼ਾਨਦਾਰ ਆ, ਡਿਜੀਟਲ ਮੀਟਰਾਂ ਦੇ ਨਾਲ ਆ ਰਿਹਾ। ਇਹਦੇ ਵਿੱਚ ਆਪਾਂ ਨੂੰ ਸਾਰੇ ਜਿਹੜੇ ਇਹਦੇ ਜਿੰਨਾ ਵੀ ਉਹ ਨੇ ਜਾਂ ਫੰਕਸ਼ਨ ਦੇ ਆਪਣਾ ਆ ਤੇਲ ਵਾਲਾ ਦੇਖ ਸਕਦੇ ਹੋ, ਹੀਟਰ ਵਾਲਾ ਦੇਖ ਸਕਦੇ ਹੋ। ਇਹ ਆਪਾਂ ਨੂੰ ਇਹਦੇ ਜੀ ਡਿਜੀਟਲ ਮੀਟਰ ਤੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ। ਜਿਹੜਾ ਟਰੈਕਟਰ ਆਪਾਂ ਨੂੰ ਥ੍ਰੀ ਸਪੀਡ ਦੇ ਵਿੱਚ ਹਾਈ, ਲੋ, ਮੀਡੀਅਮ ਦੇ ਵਿੱਚ ਦੇਖਣ ਨੂੰ ਮਿਲਦਾ, ਦੇਖ ਸਕਦੇ ਹੋ। ਤੇ ਇਹਦੇ ਜਿਹੜੀਆਂ ਬਾਰਾਂ ਸਪੀਡਾਂ ਅੱਗੇ ਨੂੰ ਨੇ ਤੇ ਤਿੰਨ ਬੈਕ ਨੂੰ ਨੇ। ਟਰੈਕਟਰ ਵਿਦਆਊਟ ਸਾਡਲ ਸਾਡਲ ਸਿਫਟ ਤੋਂ ਆ ਰਿਹਾ। ਤੇ ਇੱਕ ਜਿਹੜੀ ਸਭ ਤੋਂ ਬੜੀ ਮੈਨੂੰ ਵਧੀਆ ਚੀਜ਼ ਲੱਗੀ, ਤੁਸੀਂ ਆਹ ਦੇਖ ਸਕਦੇ ਹੋ, ਜਿਹੜਾ ਇਹਦਾ ਡੀਜ਼ਲ ਟੈਂਕ ਦਾ ਢੱਕਣ ਆ ਉਹ ਕਵਰ ਕੀਤਾ ਹੋਇਆ, ਆਹ ਦੇਖ ਸਕਦੇ ਹੋ। ਤੇ ਉਰੇ ਇੱਕ ਬਟਨ ਆ, ਉਹਨੂੰ ਆਪਾਂ ਪਿੱਛੇ ਨੂੰ ਹਲਕਾ ਜਿਹਾ ਪੁਸ਼ ਕਰਾਂਗੇ, ਆਹ ਦੇਖ ਸਕਦੇ ਹੋ, ਇਹ ਢੱਕਣ ਬੜੇ ਆਰਾਮ ਨਾਲ ਈਜ਼ੀਲੀ ਆਪਣਾ ਓਪਨ ਹੋ ਜਾਂਦਾ ਹੈ। ਤੇ ਇਹ ਗੱਲ ਆ ਗਈ ਇਹਦੇ ਗੇਅਰ ਦੀ। ਆਪਣਾ ਵੀ ਥ੍ਰੀ ਸਪੀਡ ਦੇ ਵਿੱਚ ਆਪਾਂ ਨੇ ਇੰਸਟਰੂਮੈਂਟ ਕਲਸਟਰ ਤੁਹਾਨੂੰ ਦਿਖਾਤਾ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੱਛੇ।
ਟਰੈਕਟਰ ਦੇ ਵਿੱਚ ਆਪਾਂ ਨੂੰ ਇੱਕੀ ਸੌ ਕੇਜੀ ਦੀ ਜਿਹੜੀ ਆਪਣੀ ਲਿਫਟ ਸਮਤਾ, ਕਾਫੀ ਤੁਹਾਨੂੰ ਪਤਾ ਵੀ ਵਜਨ ਆ ਜਿਹੜਾ ਇੱਕੀ ਸੌ ਕੇਜੀ ਜਿਹੜੀ ਸੁਪਰ ਸਬ ਸੀਡਰ ਆਪਾਂ ਨੇ ਬੜੇ ਆਰਾਮ ਨਾਲ ਨੂੰ ਚੱਕੂਗਾ ਇਹ। ਇਹਦੇ ਵਿੱਚ ਆਪਾਂ ਨੂੰ ਇੱਕੀ ਸੌ ਕੇਜੀ ਜਿਹੜੀ ਲਿਫਟ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਇੱਕ ਜਿਵੇਂ ਪਿੱਛੇ ਆਪਾਂ ਨੇ ਕੋਈ ਵੀ ਇੰਪਲੀਮੈਂਟ, ਜਿਵੇਂ ਤੁਹਾਨੂੰ ਪਤਾ ਟਰਾਲੀਆਂ ਆਉਂਦੀਆਂ ਨੇ ਆਪਣੀਆਂ, ਜਿਹਨੇ ਆਪਾਂ ਆਪਣੇ ਇੰਡੀਕੇਟਰ ਲੱਗੇ ਹੋਏ ਹੁੰਦੇ ਨੇ ਵਗੈਰਾ, ਆਪਾਂ ਨੂੰ ਉਰੇ ਇੱਕ ਪਿੱਛੇ ਇਲੈਕਟ੍ਰੀਸਿਟੀ ਕਰੰਟ ਲਿਜਾਣ ਵਾਸਤੇ ਪੂਰੇ ਆਪਾਂ ਨੂੰ ਸੌ ਦਾ ਅਲੱਗ ਤੋਂ ਦਿੱਤਾ ਗਿਆ ਜੀ। ਤੇ ਇੱਕ ਸਭ ਤੋਂ ਬੜੀ ਗੱਲ, ਕੰਪਨੀ ਨੇ ਕਿਸਾਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਚਾਰਜ, ਫੋਨ ਚਾਰਜ ਕਰਨ ਵਾਸਤੇ ਉਹਨਾਂ ਦਾ ਉਰੇ ਇੱਕ ਚਾਰਜਰ ਲਾਇਆ ਗਿਆ, ਜਿਹਦੇ ਵਿੱਚ ਆਪਾਂ ਆਪਣਾ ਫੋਨ ਵੀ ਰੱਖ ਸਕਦੇ ਹਾਂ ਤੇ ਉਹਦੇ 'ਤੇ ਆਪਣਾ ਫੋਨ ਚਾਰਜ ਹੋ ਜਾਇਆ ਕਰੂਗਾ। ਤੇ ਦੂਜੇ ਨੰਬਰ ਤੇ ਆਪਾਂ ਹੁਣ ਗੱਲ ਕਰਦੇ ਹਾਂ, ਟਰੈਕਟਰ ਦੇ ਵਿੱਚ ਟੋਟਲ weight ਆ ਜਿਹੜਾ ਉਹ ਬਾਈ ਕੁਆਂਟਲ ਚੁਰਾਨਵੇਂ ਕਿਲੋ ਇਹਦਾ ਜਿਹੜਾ ਟੋਟਲ weight ਇਹਦੇ ਵਿੱਚ ਵਜਨ ਵਜਨ ਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਸਭ ਤੋਂ ਬੜੀ ਗੱਲ, ਉਰੇ ਆਪਾਂ ਨੂੰ ਇਹ ਕੂਲੈਂਟ ਪਾਉਣ ਵਾਸਤੇ ਇਹਦੇ ਨਾਲ ਰੇਡੀਏਟਰ ਦੇ ਨਾਲ ਆਪਾਂ ਨੂੰ ਇੱਕ ਡੱਬ ਅਲੱਗ ਤੋਂ ਡੱਬਾ ਵੀ ਦਿੱਤਾ ਗਿਆ ਹੈ। ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਹੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹਦੇ ਪਰ ਡਬਲ ਐਕਟਿਵ ਪ੍ਰੈਸ਼ਰ ਸਟੀਅਰਿੰਗ ਲੱਗਿਆ ਹੋਇਆ, ਜਿਹੜਾ ਕਿ ਦੋਹਾਂ ਪਾਸੇ ਨੂੰ ਕੰਮ ਕਰਦਾ ਹੈ। ਡਬਲ ਪੰਪ ਲੱਗੇ ਹੋਏ ਨੇ, ਜਿਹੜਾ ਕਿ ਆਪਣਾ ਪਾਵਰ ਸਟੀਅਰਿੰਗ ਵਾਸਤੇ ਅਲੱਗ ਆ ਤੇ ਪਿੱਛੇ ਹਾਈਡ੍ਰੋਲਿਕ ਲਿਫਟ ਵਾਸਤੇ ਅਲੱਗ ਤੋਂ ਪੰਪ ਆਪਾਂ ਨੂੰ ਇਹਦੇ ਵਿੱਚ ਦਿੱਤਾ ਗਿਆ ਹੈ। ਹਾਂਜੀ ਵੀਰੇ, ਕਿਹੜੇ ਆਪਾਂ ਨੂੰ ਟਰੈਕਟਰ ਦੇ ਵਿੱਚ ਜਿਹੜੀ ਪੀਟੀਓ ਆ, ਉਹ ਦੋ ਤਰ੍ਹਾਂ ਦੀ ਪੀਟੀਓ ਮਿਲਦੀ ਹੈ। ਮਲਟੀ ਸਪੀਡ ਤੇ ਰਿਵਰਸ ਪੀਟੀਓ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਜਿਹੜੇ ਇਹਦੇ ਬ੍ਰੇਕ ਨੇ, ਉਹ ਆਪਾਂ ਨੂੰ ਆਇਲ ਵਾਲੇ ਬ੍ਰੇਕ ਮਿਲਦੇ ਨੇ। ਇੱਕ ਸਭ ਤੋਂ ਜਿਹੜੀ ਕੰਪਨੀ ਆਪਣਾ ਬਾਈ ਉਹ ਦੱਸ ਰਹੇ ਤੇ ਵੀ ਕੰਪਨੀ ਨੇ ਦਾਅਵਾ ਕਰਦੀ ਹੈ ਕੰਪਨੀ, ਜਿਹੜਾ ਟਰੈਕਟਰ ਆ ਪ੍ਰਾਈਮਾ, ਇਹ ਸਭ ਤੋਂ ਵੱਧ ਮਾਰਕੀਟ ਦੇ ਵਿੱਚ ਜਿੰਨੇ ਵੀ ਟਰੈਕਟਰ ਨੇ, ਸਭ ਤੋਂ ਵੱਧ ਇਹਦੀ ਕਟਾਈ ਹੈ। ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ ਵੀ ਕਿੰਨੇ ਕੁ ਕਟਾਈ ਟਰੈਕਟਰ ਦੀ ਹੈ। ਤੇ ਮੈਂ ਤੁਹਾਨੂੰ ਲੱਗਦਾ ਆਵਾਜ਼ ਸੁਣਾਉਣਾ, ਨਾਲੇ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ ਵੀ ਟਰੈਕਟਰ ਦੀ ਆਵਾਜ਼ ਕਿਹੋ ਜਿਹੀ ਹੈ। ਤੇ ਇੱਕ ਜਿਹੜੀ ਮੈਨੂੰ ਸਭ ਤੋਂ ਬੜੀ ਗੱਲ ਵਧੀਆ ਲੱਗੀ, ਤੁਸੀਂ ਇਹਦੀ ਲਿਫਟ ਦੇਖ ਸਕਦੇ ਹੋ, ਇੱਕ ਜਿਹੜੇ ਲੀਵਰ ਨੇ ਉਹ ਇੱਕ ਬੜੇ ਘੈਂਟ ਨਵੇਂ ਡਿਜ਼ਾਈਨ ਦੇ ਇਹਦੇ ਪਰ ਆਪਾਂ ਨੂੰ ਲੀਵਰ ਦੇਖਣ ਨੂੰ ਮਿਲਦੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਦੂਜਾ ਇੱਕ ਉਹਨਾਂ ਨੇ ਬਟਨ ਆਪਣਾ ਲਿਖ ਕੇ ਦਿਆ ਹੋਇਆ ਤਾਂ ਕਿ ਤੁਹਾਨੂੰ ਪਤਾ ਹੈ ਵੀ ਜੇਕਰ ਆਪਣੇ ਲਿਫਟ ਦੀ ਸੈਟਿੰਗ ਕਰਨੀ ਆਪਾਂ ਨੇ, ਤਾਂ ਆਪਾਂ ਨੰਬਰਾਂ ਦੇ ਹਿਸਾਬ ਨਾਲ ਲਿਫਟ ਦੀ ਸੈਟਿੰਗ ਕਰ ਸਕਦੇ ਵੀ ਆਪਾਂ ਨੇ ਇੱਥੇ ਆਪਾਂ ਨੇ ਲਿਫਟ ਬੰਨਣੀ ਹੈ, ਆਪਣਾ ਇੱਥੋਂ ਅੱਗੇ ਪਿੱਛੇ ਕਰਕੇ ਆਪਾਂ ਇਹਦੀ ਲਿਫਟ ਬੰਨ ਸਕਦੇ ਹਾਂ। ਇਹ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ। ਤੇ ਹੁਣ ਆਪਾਂ ਤੁਹਾਨੂੰ ਸਟਾਰਟ ਕਰਕੇ ਟਰੈਕਟਰ ਦੀ ਆਵਾਜ਼ ਸੁਣਾਉਣੇ ਆ, ਨਾਲੇ ਆਪਾਂ ਦਿਖਾਵਾਂਗੇ ਕਟਾਈ ਕਰਕੇ ਤੁਹਾਨੂੰ। ਤੇ ਇੱਕ ਸਟਾਰਟਿੰਗ ਮੈਨੂੰ ਇੰਨੀ ਵਧੀਆ ਲੱਗੀ ਟਰੈਕਟਰ ਦੀ, ਮਾੜੀ ਜਿਹੀ ਸਲਫ ਨਾਲ ਟਰੈਕਟਰ ਸਟਾਰਟ ਹੋ ਜਾਂਦਾ।
ਦੇਖੋ ਜੀ, ਮਾੜੀ ਜੀ ਸੈਲਫ ਦੇਣ ਦੀ ਲੋੜ ਆ ਤੇ ਮਾੜੀ ਸੈਲਫ ਨਾਲ ਟਰੈਕਟਰ ਸਟਾਰਟ ਹੋ ਗਿਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਕਟਾਈ ਕਰਕੇ। ਦੇਖ ਸਕਦੇ ਤੁਸੀਂ ਵੀ ਕਿੰਨੀ ਕਟਾਈ ਟਰੈਕਟਰ ਦੀ ਹੋ ਰਹੀ ਹੈ। ਟਰੈਕਟਰ ਦੇ ਵਿੱਚ ਆਪਾਂ ਨੂੰ ਜਿਹੜਾ ਫੋਰ ਵੀਲਰ ਲੀਵਰ ਆ, ਉਹ ਆ ਦੇਖੋ, ਆ ਉਰੇ ਇਹਨੂੰ ਆਪਾਂ ਉੱਪਰ ਦੀ ਕਰ ਦਾਂਗੇ ਤਾਂ ਫੋਰ ਵੀਲਰ ਹੋ ਜਾਊਗਾ ਇੱਥੇ, ਜੇ ਥੱਲੇ ਕਰ ਦਾਂਗੇ ਤਾਂ ਆਪਣਾ ਟਰੈਕਟਰ ਟੂ ਵੀਲ ਦੇ ਵਿੱਚ ਹੋ ਜਾਊਗਾ। ਟਰੈਕਟਰ ਦੇ ਵਿੱਚ ਆਪਾਂ ਨੂੰ ਬਾਰਾਂ ਵੋਲਟ ਬੈਟਰੀ ਮਿਲਦੀ ਆ, ਜਿਹੜੀ ਕਿ ਅਠਾਸੀ ਐਂਪੀਅਰ ਦੀ ਬੈਟਰੀ ਹੈ ਜਿਹਦੇ ਵਿੱਚ। ਤੇ ਆਹ ਇੱਕ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਹੀਟ ਗਾਰਡ ਆਪਾਂ ਨੂੰ ਦਿੱਤੇ ਜਾਂਦੇ ਨੇ ਤਾਂ ਜਿਹੜੀ ਇਹਦੀ ਹੀਟ ਆ ਆਪਣਾ ਟਰੈਕਟਰ ਦੀ, ਇੰਜਣ ਦੀ, ਉਹ ਆਪਣਾ ਡਰਾਈਵਰ ਦੇ ਪੈਰਾਂ ਤੱਕ ਨਾ ਜਾ ਪਹੁੰਚੇ। ਤੇ ਇੱਕ ਆਪਾਂ ਨੂੰ ਅਲੱਗ ਤੋਂ ਵਾਟਰ ਸੈਪਰੇਟਰ ਫਿਲਟਰ ਦਿੱਤਾ ਜਾਂਦਾ ਹੈ, ਤਾਂ ਕਿ ਜੇਕਰ ਬਾਈ ਚਾਂਸ ਆਪਣੀ ਟੈਂਕੀ ਦੇ ਵਿੱਚ, ਤੁਹਾਨੂੰ ਪਤਾ ਵੀ ਇੱਕ ਨਾਰਮਲ ਜਿਹੀ ਗੱਲ ਹੁੰਦੀ ਹੈ ਵੀ ਇਹ ਤਾਂ ਕਈ ਵਾਰ ਪੰਪ ਤੋਂ ਪਾਣੀ ਆ ਜਾਂਦਾ ਵਿੱਚ ਤੇਲ ਦੇ, ਤੇ ਦੂਜਾ ਟਰੈਕਟਰ ਦੇ ਖੜਨ ਕਾਰਨ ਆਪਣੀ ਟੈਂਕੀ ਦੇ ਵਿੱਚ ਸਲਾਬ ਬਣ ਕੇ ਇਹਦੇ ਵਿੱਚ ਪਾਣੀ ਪੈਦਾ ਹੋ ਜਾਂਦਾ ਜੀ। ਜਿਹੜਾ ਪਾਣੀ ਹੈ ਤਾਂ ਆਪਣੇ ਉਰੇ ਥੱਲੇ ਫਿਲਟਰ ਦੇ ਵਿੱਚ ਆ ਜਾਊਗਾ, ਉਰੇ ਤੇਲ ਉੱਪਰ ਉੱਠ ਜਾਊਗਾ। ਆਪਾਂ ਨੂੰ ਥੱਲੇ ਕਰਕੇ ਉਰੇ ਖਿੱਚ ਕੇ ਇਹਦਾ ਜਿਹੜਾ ਪਾਣੀ ਆਪਾਂ ਉਹ ਤੋਂ ਰਿਲੀਜ਼ ਕਰ ਸਕਦੇ ਹਾਂ, ਕੱਢ ਸਕਦੇ ਹਾਂ। ਇਹ ਆਪਾਂ ਨੂੰ ਇਹਦੇ ਵਿੱਚ ਬਹੁਤ ਵਧੀਆ ਗੱਲ ਲੱਗੀ। ਤੇ ਹਾਂਜੀ ਵੀਰੋ, ਇਹ ਸੀ ਮੋਟੇ ਮੋਟੇ ਜਿਹੜਾ ਆਪਣਾ ਪ੍ਰਾਈਮਾ ਆਈਸ਼ਰ ਆਪਣਾ ਜੀ ਥ੍ਰੀ ਕੰਪਨੀ ਨੇ, ਆਈਸ਼ਰ ਕੰਪਨੀ ਨੇ ਲਾਂਚ ਕੀਤਾ ਹੈ। ਇਹਦੇ ਜਿਹੜੇ ਮੋਟੇ ਮੋਟੇ ਬੇਸਿਕ ਜਿਹੇ ਫੀਚਰ ਆਪਾਂ ਨੂੰ ਤੁਹਾਨੂੰ ਦੱਸੇ ਨੇ। ਤੇ ਇੱਕ ਹੋਰ ਦੱਸ ਮੈਂ ਤੁਹਾਨੂੰ, ਮੂਹਰੇ ਬੜਾ ਹੈਵੀ ਬੰਪਰ ਦਿੱਤਾ ਜਾਂਦਾ ਹੈ ਤੇ ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਜੇਕਰ ਆਪਾਂ ਨੇ ਉਰੇ ਗੁੱਲਾ ਪਾਉਣ ਦੀ ਵੀ ਜਗ੍ਹਾ ਦੇਈ ਗਈ ਹੈ। ਜੇ ਬਾਈ ਚਾਂਸ ਆਪਾਂ ਨੇ ਇੱਥੋਂ ਆਹ ਤੋਂ ਕਟਿੰਗ ਕਰਵਾ ਕੇ ਆਪਾਂ ਨੇ ਟੋਚਨ ਪਾਉਣਾ ਏ ਤਾਂ ਇੱਥੋਂ ਕਟਿੰਗ ਕਰਵਾ ਕੇ ਵੀ ਹੋ ਜਾਊਗਾ, ਤਾਂ ਆਪਾਂ ਉੱਪਰ ਦੀ ਵੀ ਟੋਚਨ ਦੇ ਵਿੱਚ ਪਾ ਸਕਦੇ ਹਾਂ। ਹਾਂਜੀ, ਅਸੀਂ ਪ੍ਰਾਈਮਾ ਜੀ ਥ੍ਰੀ ਦੇ ਮੋਟੇ ਮੋਟੇ ਬੇਸਿਕ ਜਿਹੇ ਫੀਚਰ ਜਿਹੜੇ ਆਪਾਂ ਤੁਹਾਨੂੰ ਦੱਸੇ ਨੇ। ਤੇ ਹਾਂਜੀ ਵੀਰੋ, ਜਿਹੜਾ ਟਰੈਕਟਰ ਇਸ ਵਕਤ ਇਹਦੀ ਏਜੰਸੀ ਹੈ ਐਨ ਜੀ ਆਟੋਮੋਬਾਈਲ, ਗੁਰਦੀਪ ਉੱਪਰ ਦਿਖਾ ਦੇ, ਤੇ ਐਸ ਟਰੈਕਟਰਸ ਤੇ ਇਹ ਟਰੈਕਟਰ ਮੌਜੂਦ ਆ। ਜਿਹੜੀ ਏਜੰਸੀ ਦੀ ਜਿਹੜੀ ਲੋਕੇਸ਼ਨ ਆ ਆਪਣਾ ਪਟਿਆਲੇ ਕਬਾੜੀ ਮਾਰਕੀਟ ਦੇ ਆਪਣਾ ਬੈਕ ਸਾਈਡ ਤੇ ਆ ਕੇ ਜਿਹੜੀ ਆਪਣੀ ਨਦੀ ਜਾਂਦੀ ਹੈ ਪਟਿਆਲੇ, ਜਿਹੜੀ ਮੇਨ ਨਦੀ ਪੈਂਦੀ ਹੈ, ਉਹਦੇ ਆਪਣਾ ਪੁਲ ਦੇ ਉੱਪਰ ਪਹਿਲਾਂ ਮੂਹਰੇ ਫਾਰਮ ਟਰੈਕ ਦੀ ਏਜੰਸੀ ਆ ਜਾਂਦੀ ਹੈ ਤੇ ਉਹਦੇ ਬੈਕ ਸਾਈਡ ਤੇ ਆਪਣਾ ਇਹਦੀ ਏਜੰਸੀ ਦੀ ਜਿਹੜੀ ਇਹ ਆਪਣੀ ਮੇਨ ਲੋਕੇਸ਼ਨ ਆ। ਤੇ ਬਾਈ ਜੀ ਦਾ ਆਪਾਂ ਜਿਹੜਾ ਕਾਰਡ ਨੰਬਰ ਆ ਆਪਣਾ ਉੱਪਰ ਵੀਡੀਓ ਤੇ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ, ਤੁਸੀਂ ਆ ਕੇ ਟਰੈਕਟਰ ਲਿਜਾ ਸਕਦੇ ਹੋ। ਹਾਂਜੀ ਵੀ ਇੱਕ ਵੀਰੋ, ਇੱਕ ਹੋਰ ਖਾਸ ਮੈਸੇਜ, ਜਿਹੜਾ ਟਰੈਕਟਰ ਦਾ ਰੇਟ ਆ ਕੰਪਨੀ ਵੱਲੋਂ ਉਹ ਨੌ ਲੱਖ ਪੱਚੀ ਹਜ਼ਾਰ ਰੁਪਿਆ ਟਰੈਕਟਰ ਦਾ ਰੇਟ ਆ। ਬਾਕੀ ਜਿਹੜੇ ਆਪਣੇ ਸਬਸਕ੍ਰਾਈਬਰ ਨੇ, ਆਪਣੇ ਵਿਊਅਰ ਨੇ ਦੇਖਣ ਵਾਲੇ, ਉਹਨਾਂ ਲਈ ਇੱਕ ਇਹ ਬੜੀ ਖੁਸ਼ਖਬਰੀ ਹੈ ਵੀ ਜੇਕਰ ਤੁਸੀਂ ਆਪਣੇ ਚੈਨਲ ਦੇ ਥਰੂ ਆਪਣੇ ਨਾਲ ਸੰਪਰਕ ਕਰਕੇ ਤੁਸੀਂ ਆ ਕੇ ਇਹ ਟਰੈਕਟਰ ਲਿਜਾਂਦੇ ਹੋ, ਤਾਂ ਆਪਾਂ ਤੁਹਾਨੂੰ ਤੀਹ ਤੋਂ ਚਾਲੀ ਹਜ਼ਾਰ ਦਾ ਡਿਸਕਾਊਂਟ ਆਪਾਂ ਤੁਹਾਨੂੰ ਦਵਾ ਦਾਂਗੇ। ਲਗਭਗ ਅੱਠ ਲੱਖ ਨੱਬੇ ਹਜ਼ਾਰ ਤੱਕ ਆਪਾਂ ਤੁਹਾਨੂੰ ਇਹ ਟਰੈਕਟਰ ਦਵਾ ਸਕਦੇ ਹਾਂ ਕੰਮ ਆਪਣੀ ਏਜੰਸੀ ਤੋਂ। ਜਿਹੜਾ ਇਹ ਨੌ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਆ, ਇਹ ਫੋਰ ਵੀਲ ਡਰਾਈਵ ਦਾ ਜੀ। ਆਪਣਾ ਜਿਵੇਂ ਟਰੈਕਟਰ ਖੜਾ ਫੋਰ ਵੀਲ ਦੇ ਵਿੱਚ ਆ। ਤੁਹਾਨੂੰ ਪਤਾ ਹੈ ਮਾਰਕੀਟ ਦੇ ਵਿੱਚ ਇੰਨੇ ਘੱਟ ਰੇਟ ਤੇ ਫੋਰ ਵੀਲ ਟਰੈਕਟਰ ਤੁਹਾਨੂੰ ਪਤਾ ਉਪਲਬਧ ਨਹੀਂ ਹੈਗਾ। ਹਾਂਜੀ ਵੀਰੋ, ਜੇਕਰ ਤੁਸੀਂ ਐਨਜੀ ਆਟੋਮੋਬਾਈਲ ਪਟਿਆਲਾ ਤੇ ਆ ਕੇ ਆਪਣਾ ਉਰੇ ਸਰਦਾਰ ਦਲਜੀਤ ਸਿੰਘ ਜੀ ਨੇ, ਇਹਨਾਂ ਦੀ ਇਹ ਏਜੰਸੀ ਹੈ, ਤੁਸੀਂ ਉਹਨਾਂ ਕੋਲ ਸਾਡੀ ਗੱਲ ਕਰਵਾ ਕੇ ਪੈਂਤੀ ਤੋਂ ਚਾਲੀ ਪਰਸੈਂਟ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਡਿਸਕਾਊਂਟ ਲਿਜਾ ਸਕਦੇ ਹੋ। ਆਪਾਂ ਤੁਹਾਨੂੰ ਅੱਠ ਲੱਖ ਨੱਬੇ ਹਜ਼ਾਰ ਦਾ ਇਹ ਟਰੈਕਟਰ ਆਪਾਂ ਸਰਦਾਰ ਸਰਦਾਰ ਦਲਜੀਤ ਸਿੰਘ ਤੋਂ ਆਪਾਂ ਤੁਹਾਨੂੰ ਦਵਾ ਦਾਂਗੇ। ਬਾਕੀ ਹਾਂਜੀ, ਇਹ ਸੀ ਆਪਣਾ ਖਾਸ ਮੈਸੇਜ। ਧੰਨਵਾਦ ਜੀ। ਬਾਕੀ ਜੇਕਰ ਤੁਹਾਨੂੰ ਆਪਣਾ ਅੱਜ ਦਾ ਰਿਵਿਊ ਚੰਗਾ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਕਰ ਲਿਓ ਪ੍ਰੈਸ, ਆਪਣੇ ਨੂੰ ਲਾਈਕ ਕਮੈਂਟ। ਧੰਨਵਾਦ ਜੀ।